ਕੁਝ ਕੈਨੇਡੀਅਨ ਏਅਰਪੋਰਟਸ ਦੇ ਉੱਤੇ ਜਿਹੜੀਆਂ ਬੰਬ ਦੀਆਂ ਧਮਕੀਆਂ ਆਈਆਂ, ਜਿਹਦੇ ਨਾਲ ਟੈਂਪਰੇਰੀ ਡਿਸਰਪਸ਼ਨਸ ਹੋਈਆਂ। ਕੁਝ ਜਿਹੜੇ ਯਾਤਰੀ ਇਹ ਕਹਿ ਰਹੇ ਆ ਕਿ ਬਿਨਾਂ ਕਿਸੇ ਕਲੀਅਰ ਇਨਫੋਰਮੇਸ਼ਨ ਤੋਂ ਸਿੱਧੀ ਸਿੱਧੀ ਅਚਾਨਕ ਹੀ ਫਲਾਈਟ ਕੈਂਸਲ ਹੋ ਗਈ ਹੈ। ਸਾਰੀਆਂ ਜਿਹੜੀਆਂ ਫਲਾਈਟਸ ਨੂੰ ਚੈੱਕ ਕੀਤੀਆਂ ਗਈਆਂ ਜਾਣ ਤੋਂ ਪਹਿਲਾਂ, ਏਅਰਪੋਰਟਸ ਦੇ ਉੱਤੇ ਵੱਡਾ ਅਸਰ ਪਿਆ। ਕੀ ਇਹ ਬੰਬ ਦੀ ਅਫਵਾਹ ਵੀ ਹੈਗੀ ਆ ਕਿ ਐਵੇਂ ਰੌਲਾ ਰੱਪਾ? ਪਰ ਨੈਵ ਕੈਨੇਡਾ ਨੇ। Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਅੱਜ ਜਿਹੜਾ ਏਅਰਪੋਰਟਾਂ ਦੇ ਉੱਤੇ ਬੰਬ ਦੀ ਅਫਵਾਹ ਫੈਲੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਜਿਹੜੇ ਬੰਬ ਥ੍ਰੈਟ ਹੋਏ ਆ ਕੈਨੇਡੀਅਨ ਏਅਰਪੋਰਟਸ ਦੇ ਉੱਤੇ, ਅੱਜ ਬਹੁਤ ਵੱਡਾ ਮਾਮਲਾ। ਕੁਝ ਕੈਨੇਡੀਅਨ ਏਅਰਪੋਰਟਸ ਦੇ ਉੱਤੇ ਜਿਹੜੀਆਂ ਬੰਬ ਦੀਆਂ ਧਮਕੀਆਂ ਆਈਆਂ, ਜਿਹਦੇ ਨਾਲ ਟੈਂਪਰੇਰੀ ਡਿਸਰਪਸ਼ਨਸ ਹੋਈਆਂ, ਸਾਰਾ ਕੁਝ ਜਿਹੜਾ ਰੁਕ ਗਿਆ, ਫਲਾਈਟਾਂ ਡਿਲੇ ਹੋਈਆਂ। ਜਿਹੜੇ ਏਅਰਪੋਰਟ ਅਫੈਕਟ ਹੋਏ, ਉਹਨਾਂ ਦੇ ਵਿੱਚ ਆਟਵਾ, ਮੌਂਟਰੀਅਲ, ਐਡਮਿੰਟਨ, ਵਿਨੀਪੈਗ, ਕੈਲਗਰੀ ਤੇ ਵੈਨਕੂਵਰ। ਕੁਝ ਏਅਰਪੋਰਟ ਟੈਂਪਰੇਰੀ ਬੰਦ ਕਰਨੇ ਪਏ, ਸ਼ਟ ਡਾਊਨ ਕਰਨੇ ਪਏ, ਜਿਹੜੇ ਕੋਈ ਮਤਲਬ ਉਹਨਾਂ ਦੇ ਉੱਤੇ ਕੋਈ ਵੀ ਟੇਕ ਆਫ ਨਹੀਂ ਹੋਈ ਤੇ ਕੋਈ ਵੀ ਲੈਂਡਿੰਗ ਨਹੀਂ ਹੋਈ। ਜਿਹੜਾ ਇਹ ਨੈਵ ਕੈਨੇਡਾ ਆ, ਕੰਟਰੀ ਦਾ ਏਅਰ ਟ੍ਰੈਫਿਕ ਕੰਟਰੋਲ ਸਰਵਿਸ ਆ, ਜਿਹੜਾ ਇਹ ਸਾਰੇ ਕੁਝ ਨੂੰ ਕੰਟਰੋਲ ਕੀਤਾ। ਪਹਿਲਾਂ ਇਹ ਰੌਲਾ ਸੀ ਵੀ ਅਸਲ ਦੇ ਵਿੱਚ ਹੈ ਵੀ ਮਤਲਬ ਹੈ ਤੇ ਅਫਵਾਹ ਹੀ ਬੰਬ ਦੀ, ਪਰ ਕੀ ਇਹ ਬੰਬ ਦੀ ਅਫਵਾਹ ਵੀ ਹੈਗੀ ਆ ਕਿ ਐਵੇਂ ਰੌਲਾ ਰੱਪਾ? ਪਰ ਨੈਵ ਕੈਨੇਡਾ ਨੇ ਇਸ ਗੱਲ ਨੂੰ ਕਨਫਰਮ ਕੀਤਾ ਕਿ ਏਅਰ ਟ੍ਰੈਫਿਕ ਕੰਟਰੋਲ ਸਰਵਿਸ ਜਿਹੜਾ ਕਰਦੇ ਆ, ਇਵੈਕੂਏਟ ਕੀਤੀਆਂ ਗਈਆਂ ਕੋਈ ਸਾਈਟਸ, ਉੱਥੇ ਲੋਕਾਂ ਨੂੰ ਬਾਹਰ ਕੱਢਿਆ ਗਿਆ ਤੇ ਜਿਹੜੇ ਅਥਾਰਟੀ ਸੀਗੇ, ਜਿਹੜੇ ਲੋਕ ਉੱਥੋਂ ਦੇ ਜ਼ਿੰਮੇਵਾਰ ਅਧਿਕਾਰੀ ਆ, ਉਹਨਾਂ ਨੇ ਉੱਥੇ ਸਾਰੇ ਕੁਝ ਦੀ ਜਾਂਚ ਪੜਤਾਲ ਕੀਤੀ ਆ ਤੇ ਮੁੜ ਕੇ ਹੌਲੀ ਹੌਲੀ ਇਹ ਜਿਹੜਾ ਨਾਰਮਲ ਹੋ ਗਿਆ। ਜਦੋਂ ਸੇਫਟੀ ਚੈੱਕ ਕੀਤੀ ਉਹਨਾਂ ਨੇ, ਫਿਰ ਫਲਾਈਟਸ ਜਿਹੜੀਆਂ ਸ਼ੁਰੂ ਹੋ ਗਈਆਂ ਤੇ ਹੌਲੀ ਹੌਲੀ ਜਿਹੜੇ ਆਪਰੇਸ਼ਨ ਆ ਉਹ ਨਾਰਮਲ ਹੋ ਗਿਆ। ਆਟਵਾ ਏਅਰਪੋਰਟ ਦੇ ਉੱਤੇ ਡਿਲੇ ਹੋਇਆ ਬਹੁਤ ਕੁਛ। ਆਟਵਾ ਏਅਰਪੋਰਟ ਦੇ ਉੱਤੇ ਡਿਲੇ ਵੀ ਹੋਏ ਆ ਤੇ ਫਲਾਈਟਾਂ ਕੈਂਸਲ ਵੀ ਹੋਈਆਂ। ਜਿਹੜੀ ਮਤਲਬ ਜਿਹੜੇ ਟਰੈਵਲਰ, ਕੁਛ ਜਿਹੜੇ ਯਾਤਰੀ ਇਹ ਕਹਿ ਰਹੇ ਆ ਕਿ ਬਿਨਾਂ ਕਿਸੇ ਕਲੀਅਰ ਇਨਫੋਰਮੇਸ਼ਨ ਤੋਂ ਸਿੱਧੀ ਸਿੱਧੀ ਅਚਾਨਕ ਹੀ ਫਲਾਈਟ ਕੈਂਸਲ ਹੋ ਗਈ ਹੈ। ਕੁਛ ਫਲਾਈਟਾਂ ਡਿਲੇ ਹੋਈਆਂ। ਆਟਵਾ ਏਅਰਪੋਰਟ ਦੀ ਵੈਬਸਾਈਟ ਦੱਸ ਰਹੀ ਆ ਡਿਲੇਜ਼ ਕਿੰਨੇ ਹੋਏ ਆ। ਪੈਸੰਜਰ ਜਿਹੜੇ ਉਹਨਾਂ ਨੂੰ ਕਿਹਾ ਕਿ ਹੋਰ ਵੀ ਹਜੇ ਡਿਲੇਜ਼ ਹੋ ਸਕਦੇ ਆ। ਵੈਨਕੂਵਰ ਦੇ ਵਿੱਚ ਫਲਾਈਟਾਂ ਜਲਦੀ ਚੱਲਣੀਆਂ ਸ਼ੁਰੂ ਹੋ ਗਈਆਂ ਸੀ। ਵੈਨਕੂਵਰ ਏਅਰਪੋਰਟ ਨੇ ਕਿਹਾ ਸੀ ਕਿ ਇਹਨਾਂ ਨੂੰ ਸਿਚੁਏਸ਼ਨ ਦਾ ਪਤਾ ਆ, ਕੀ ਹੋਇਆ। ਏਅਰਪੋਰਟ ਨੇ ਖਾਸ ਤੌਰ ਦੇ ਉੱਤੇ ਜਿਹੜੇ ਯਾਤਰੀਆਂ ਦੀ ਸੇਫਟੀ ਨੂੰ ਕਿਹਾ ਕਿ ਟੌਪ ਪ੍ਰਾਇਓਰਟੀ ਆ ਤੇ ਉਹਨਾਂ ਨੂੰ ਜਿਹੜਾ ਵੀ ਕੋਈ ਇੱਕ ਖਤਰਾ ਸੀਗਾ, ਬੰਬ ਥ੍ਰੈਟ ਸੀਗੇ, ਉਹਨਾਂ ਨੂੰ ਬਹੁਤ ਕੇਅਰਫੁਲੀ ਉਹਨਾਂ ਨੇ ਐਕਸੈਸ ਜਿਹੜਾ ਉਹਨੂੰ ਦੇਖਿਆ ਆ, ਉਹ ਸਾਰਾ ਕੁਝ ਕੀਤਾ ਆ। ਸਾਰੀਆਂ ਜਿਹੜੀਆਂ ਫਲਾਈਟਸ ਉਹਨਾਂ ਨੂੰ ਚੈੱਕ ਕੀਤੀਆਂ ਗਈਆਂ ਜਾਣ ਤੋਂ ਪਹਿਲਾਂ, ਏਅਰਪੋਰਟਸ ਦੇ ਉੱਤੇ ਵੱਡਾ ਅਸਰ ਪਿਆ। ਹੁਣ ਜਿਹੜੀਆਂ ਹੌਲੀ ਹੌਲੀ ਇਹ ਬਾਅਦ ਦੇ ਵਿੱਚ ਜਾ ਕੇ ਰਿਜ਼ਿਊਮ ਕਰ ਗਈਆਂ ਤੇ ਵੈਨਕੂਵਰ ਏਅਰਪੋਰਟ ਜਿਹੜਾ ਹੈਗਾ ਆ, ਇਹ ਨਾਰਮਲ ਚੱਲਦਾ ਰਿਹਾ ਜਿਸ ਤਰੀਕੇ ਦੇ ਨਾਲ ਸੀਗਾ। ਬਹੁਤ ਵੱਡਾ ਇੱਕ ਇਹ ਰੌਲਾ ਰੱਪਾ ਸੀਗਾ, ਪਰ ਸਾਰਾ ਕੁਝ ਸੁੱਖ ਸਾਂਦ ਦੇ ਨਾਲ ਰਿਹਾ, ਕੋਈ ਵੀ ਮਾੜੀ ਘਟਨਾ ਨਹੀਂ ਵਾਪਰੀ। ਹਾਂ, ਲੋਕਾਂ ਨੂੰ ਪਰੇਸ਼ਾਨੀ ਜ਼ਰੂਰ ਹੋਈ ਆ, ਕੁਝ ਡਿਲੇ ਹੋਏ ਆ ਤੇ ਕੁਝ ਕੈਂਸਲੇਸ਼ਨ ਇਸ ਮਾਮਲੇ ਦੇ ਵਿੱਚ ਹੋਈਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।